ਨਿਸ਼ਾਨ। ਲਾਸਟ ਤੱਕ ਵੇਖਿਓ ਵੀਡੀਓ, ਬੜੀ ਐਂਡ ਹੈ, ਬੜੀ ਫੰਨੀ ਹੈ, ਬੜੀ ਕਮੇਡੀ ਹੈ ਇਹਦੇ 'ਚ। ਦੇਖੋ ਲਾਸਟ ਤੱਕ। ਤੇ ਜਿਹੜੇ ਨਵੇਂ ਜੁੜੇ, ਚੈਨਲ ਸਬਸਕ੍ਰਾਈਬ ਜ਼ਰੂਰ ਕਰਕੇ ਜਾਓ, ਠੀਕ ਹੈ ਜੀ।
ਉਹ ਵੀਰ, ਆ 10 ਰੁਪਏ ਦੀਆਂ ਇੰਨੀਆਂ ਕਿ ਮੂੰਗਫਲੀਆਂ?
ਓਏ ਇੰਨਾ ਸ਼ੁਕਰ ਕਰ ਇੰਨੀਆਂ ਮਿਲ ਗਈਆਂ ਆ। ਗਾਂਹ ਲੋਹੜੀ ਆਉਂਦੀ, ਇੰਨੀਆਂ ਵੀ ਨਹੀਂ ਮਿਲਿਆ ਕਰਨੀਆਂ, ਮਹਿੰਗੀਆਂ ਹੋ ਗਈਆਂ ਵਾ।
ਤੇ ਮੈਂ ਵੀ ਤੇ ਲੋਹੜੀ ਵਾਸਤੇ ਖਾਣ ਡਿਆ ਵਾਂ। ਮੈਂ ਕਿਹਾ ਭੁੱਗੇ ਲਾ ਕੇ ਬਹਿ ਕੇ ਖਾਵਾਂਗੇ।
ਅੱਛਾ, ਫੇਰ ਤਾਂ ਪ੍ਰਾਹੁਣੇ ਪ੍ਰਾਹੁਣੇ ਵਾਹਵਾ ਸੱਦੇ ਹੋਣੇ।
ਉਹ ਪ੍ਰਾਹੁਣੇ ਕੀ, ਸਾਡਾ ਆਪਣਾ ਹੀ ਟੱਬਰ ਬੜਾ ਤਗੜਾ ਤੇ ਹੱਦ ਹੋ ਗਈ ਯਾਰ ਤੇਰੇ ਵਾਲੀ।
ਹੱਦ ਹੋ ਗਈ ਆ।
ਜ਼ਿੰਦਗੀ ਚੋਂ ਟੁੱਟੇ ਇੰਜ ਸੱਜਣਾ, ਜਿਵੇਂ ਟੁੱਟਦਾ ਤੀਰ ਕਮਾਨ ਕੋਈ।
ਆਹਾ ਹਾ ਹਾ, क्या ਬਾਤ ਹੈ, ਸੈਡ Song ਹੈ।
ਤੇਰਾ ਛੱਡ ਕੇ ਜਾਣਾ ਇੰਜ ਲੱਗਿਆ, ਜਿਵੇਂ ਕੱਢ ਕੇ ਲੈ ਜੇ ਜਾਨ ਕੋਈ।
ਵੇ ਬੰਦ ਕਰ ਵੇ ਵੱਡਿਆ ਰਾਂਝਿਆ, ਕਿੱਡੇ ਤੂੰ ਦਰਦ ਭਰੇ ਗਾਣੇ ਲਾਏ ਆ।
ਉਹ ਮਾਤਾ, ਕੀ ਗੱਲ, ਕੰਨਾਂ 'ਚ ਵੱਜਦੇ ਆ?
ਇਹ ਕੰਨਾਂ 'ਚ ਨਹੀਂ ਵੱਜਦੇ, ਦਿਲ ਤੇ ਵੱਜਦੇ ਆ।
ਦਿਲ ਤੇ ਵੱਜਦੇ ਆ।
ਦਿਲ ਤੇ ਵੱਜਦੇ ਆ।
ਇਹ ਆਹੋ, ਸੁਣ ਕੇ ਤੇਰੇ ਅੰਕਲ ਦੀ ਯਾਦ ਆ ਜਾਂਦੀ ਆ।
ਉਹ ਮਾਤਾ, ਕੀ ਗੱਲ, ਅੰਕਲ ਮਰ ਗਿਆ ਵਾ?
ਅੰਕਲ ਮਰ ਗਿਆ।
ਵੇ ਮਰਨਾ ਨੂੰ ਕਹਿਣ ਵਾਲੇ, ਮਰ ਤੇ ਉਦਣ ਹੀ ਗਿਆ ਸੀ ਜਿੱਦਣ ਮੈਨੂੰ ਪਹਿਲੇ ਦਿਨ ਵੇਖਿਆ ਸੀ।
ਪਹਿਲੇ ਦਿਨ ਵੇਖਿਆ ਸੀ।
ਉਹ ਮਾਤਾ, ਜਿੱਦਾਂ ਦਾ ਤੇਰਾ ਮੂੰਹ, ਤੈਨੂੰ ਵੇਖ ਕੇ ਤੇ ਚੰਗਾ ਭਲਾ ਬੰਦਾ ਮਰ ਜੇ।
ਮਰ ਜਾਏ।
ਕੀ ਭੌਂਕਿਆ ਵੇ? ਮੈਂ ਜਨਾਨੀ ਬੜੀ ਕਪੱਤੀ ਆ ਤੇ ਮੇਰੇ ਨਾਲ ਹਿਸਾਬ ਨਾ ਬੋਲੀ। ਇਹ ਨਾ ਵੀ ਤੇ ਚਾਰ ਜਨਾਨੀਆਂ ਇਕੱਠੀਆਂ ਕਰਕੇ ਤੇ ਮੈਂ ਤੇਰੀਆਂ ਬੋਲੀਆਂ ਪਵਾ ਦਾਂ।
ਉਹ ਮਾਤਾ, ਮੈਂ ਤੇ ਉਦਾਂ ਹੀ ਡਿਆ, ਤੂੰ ਗੁੱਸਾ ਹੀ ਕਰ ਗਈ ਆ।
ਗੁੱਸਾ ਕਰ ਗਈ ਆ।
ਆ ਨਾਲੇ ਆ ਗਿਆ ਖਜਾਲਾ ਅੱਡਾ।
ਵੇ ਮੈਂ ਤੇ ਨਹੀਂ ਤਰਸਿੱਕਿਆ ਕਰ ਆਉਂਦਾ।
ਸਿੱਕੇ ਨਹੀਂ ਜਾਣਾ।
ਉੱਧਰ ਸਿੱਕੇ ਨਹੀਂ ਜਾਣਾ ਮਾਤਾ ਮੈਂ,
ਕਿਉਂ ਤਰਸਿੱਕਿਆ ਕੀ ਆ?
ਉੱਥੇ ਮੇਰੇ ਸਹੁਰੇ ਆ।
ਤੇ ਸਹੁਰੇ ਦੇ ਸਹੁਰੇ ਤੇਰੇ ਲਈ ਕੰਡੇ ਬੀਜੇ ਆ।
ਉਹ ਕੰਡੇ ਤੋਂ ਨਾ ਉਦੋਂ ਹੀ ਬੀਜ ਤੇ ਜਿੱਦਣ ਉਹਨਾਂ ਮੇਰੇ ਨਾਲ ਕੁੜੀ ਵਿਆਹੀ ਸੀ।
ਆਹ ਕੀ ਗੱਲ ਹੋਈ ਸੀ?
ਉਹ ਹੋਣਾ ਕੀ ਮਾਤਾ, ਜਦੋਂ ਦਾ ਮੇਰਾ ਵਿਆਹ ਹੋਇਆ ਵਾ, ਤੈਨੂੰ ਨਹੀਂ ਪਤਾ ਮੈਂ ਕਿੰਨਾ ਦੁਖੀ ਹਾਂ।
ਹਾਂ।
ਜੇ ਕਿਤੇ ਮੈਂ ਘਰੇ ਟਾਈਮ ਨਾਲ ਚੱਲ ਜਾਂ ਤੇ ਕਹਿੰਦੀ ਟਾਈਮ ਨਾਲ ਕਿਉਂ ਆ ਗਿਆ ਵਾ, ਜੇ ਕਿਤੇ ਲੇਟ ਹੋ ਜਾਂ ਤੇ ਕਹਿੰਦੀ ਲੇਟ ਕਿਉਂ ਹੋ ਗਿਆ ਵਾ,
ਇਹ ਤਾਂ ਗੱਲ ਸਹੀ ਹੈ, ਸਹੀ ਗੱਲ ਹੈ।
ਹਾਏ ਹਾਏ,
ਜੇ ਕਿਤੇ ਫੋਨ ਬਿਜੀ ਆ ਜੇ ਤੇ ਕਹਿੰਦੀ ਕਿਹੜੀ ਮਾਂ ਨਾਲ ਲੱਗਾ ਵਾ ਤੂੰ, ਕੋਈ ਹੋਰ ਕੋ ਰੱਖੀ ਆ। ਤੇ ਜੇ ਕਿਤੇ ਮੈਂ ਗੁੱਸੇ 'ਚ ਮਾਤਾ ਫੋਨ ਬੰਦ ਕਰਦਾ ਤੇ ਕਹਿੰਦੀ ਫੋਨ ਕਿਉਂ ਬੰਦ ਕਰਤਾ ਵਾ।
ਤੇ ਤੂੰ ਮੜੀ ਚ ਪੈਣੇ ਵਿਆਹ ਹੀ ਨਾ ਕਰਾਉਂਦਾ।
ਉਹ ਮਾਤਾ, ਮੈਂ ਤੇ ਲਾਲਚ ਨੂੰ ਕਰਾ ਬੈਠਾ, ਉਦੋਂ ਕਹਿੰਦੇ ਸੀ ਤੈਨੂੰ ਗੱਡੀ ਦੇਵਾਂਗੇ।
ਦੇਤੀ ਗੱਡੀ?
ਓਏ ਇਹੋ ਗੱਡੀ ਜਿੱਦੇ ਤੈਨੂੰ ਹੂਟੇ ਦੇਣ ਡਿਆ।
ਵੇ ਆ ਫੜ ਪੈਸੇ, ਮਰ ਜਾ ਤੂੰ, ਆਪਣੇ ਰੋਣੇ ਰੋਈ ਜਾਣ ਡਿਆ। ਇੱਧਰ ਮੇਰੀ ਕੁੜੀ ਗੱਚਕ ਨੂੰ ਰੋਈ ਜਾਣ ਡਈ ਆ।
ਰੋਣ ਜਾਣ ਡਈ।
ਆ ਵੇਖਾਂ ਨਿੱਕਾ ਜਿਹਾ ਨਿਆਣਾ ਦੁਕਾਨ ਲਾ ਕੇ ਬੈਠਾ ਆ। ਸਾਡੇ ਵਾਲਾ ਚੌਣਾ ਦੇ 12 ਵਜੇ ਤੱਕ ਰਜਾਈਆਂ ਨਹੀਂ ਛੱਡਦਾ। ਆ ਤੇਰਾ ਕਰਾਂ ਸਿਆਪਾ, ਤੈਨੂੰ ਲੈ ਦਾਂ ਗਿੱਚਕ।
ਕਰਾਂ ਸਿਆਪਾ ਕੇ ਚਕ ਲੈ ਦਾ।
ਵੇ ਬਾਊ, ਵੇ ਮੁੰਡਿਆ, ਹਾਏ ਹਾਏ ਬੋਲਾ ਆ।
ਹੋਰ ਸੁਣਾ ਕੀ ਹਾਲ ਈ?
ਹਾਲ ਠੀਕ ਹੀ ਆ ਮਾਤਾ, ਮੈਂ ਕਿਹੜਾ ਮੰਜੇ ਤੇ ਪਿਆ ਆ।
ਵੇ ਮੰਜੇ ਤੋਂ ਜ਼ਿਆਦਾ ਹੈ, ਮੰਜਾ ਮੁੰਜਾ ਡਾਲਣਾ ਹੀ ਕੋਈ ਬਹਿ ਹੀ ਲੈਂਦਾ।
ਕਿਉਂ ਮਾਤਾ, ਭੱਜ ਕੇ ਆਈ ਆ?
ਅਕਲ ਨਾ ਬੋਲ ਵੇ, ਗੱਚਕ ਰੰਗਿਆ ਜਾ, ਇਹ ਨਾ ਤੈਨੂੰ ਵਾਣੋ ਵਾਣੀ ਭਜਾਇਆ ਹੋਵੇ।
ਉਹ ਮਾਤਾ, ਮੈਂ ਦਰਮਾਨ ਨਾਲ ਆਪਣਾ ਕੰਮ ਕਰਨ ਡਿਆ, ਤੂੰ ਹੀ ਆਣ ਕੇ ਮੰਜਾ ਮੰਗਣ ਡਈ ਆ। ਮੈਂ ਇੱਥੇ ਦੁਕਾਨ ਲਾ ਕੇ ਬੈਠਾ, ਪੰਚਾਇਤ ਥੋੜੀ ਲਾਈ ਆ ਵੀ ਮੰਜੇ ਡਾਵਾਂ।
ਬੋਲਦਾ ਵੇਖ ਕਿੱਦਾਂ ਆ। ਆ ਗਿੱਚਕ ਕਿੰਨੇ ਦੀ ਆ?
20 ਰੁਪਈਆਂ ਦੀ।
ਓ ਉਰਾ ਫੜਾਈ ਆ, ਮਾਸਾ ਜਿੰਨੀ ਗਿੱਚਕ ਆ ਤੇ ਰੁਪਈਆ ਵੀ, ਤੁਸੀਂ ਤਾਂ ਲੁੱਟ ਮਚਾਈ ਆ।
ਉਹ ਮਾਤਾ, ਕਿੰਨੀ ਕੁ ਮਹਿੰਗੀ ਆ, ਮਹਿੰਗਾਈ ਵੇਖ ਕਿੰਨੀ ਆ, ਤੇਰਾ ਤਾਂ ਸੁਣ ਕੇ ਹੋਕਾ ਹੀ ਨਿਕਲ ਗਿਆ ਆ।
ਔਕਾ ਨਿਕਲ ਗਿਆ, ਮੈਂ ਰੁਪਈਏ 10 ਦੇਣੇ ਹੀ ਆ।
ਆਹੋ, ਦਹਾਂ ਦਾ ਤੈਨੂੰ ਬੋਰਾ ਨਾ ਭਰਦਾ।
ਹੋਰ ਭਰ ਦੇ।
ਹੋਰ ਇੱਕ ਜਿੱਡਾ ਹੈਗਾ ਤੇ ਗੱਲਾਂ ਕਿੱਦਾਂ ਪੰਡਾ ਭਰ ਭਰ ਕਰਦਾ ਆ। ਆ ਵੇਚਣ ਵਾਲੀ ਗੱਲ ਕਰਦੇ, 10 ਰੁਪਈਏ ਲਾ ਲਾ।
ਉਹ ਮਾਤਾ, ਹੁਣ ਤੂੰ ਨਾ ਮੈਨੂੰ ਗੱਲਾਂ 'ਚ ਲਾ, ਦਹਾਂ ਦੁਹਾਂ ਦੀ ਨੀ ਸਾਨੂੰ ਵਾਰਾ ਖਾਂਦੀ।
ਨਹੀਂ ਵਾਰਾ ਖਾਂਦੀ ਤੇ ਫੜ, ਬੈਠਾ ਖਾਂਦਾ ਰਹੀਂ। ਚੱਲ ਨੀ ਭੁੰਡਾ, ਬੱਸ ਆ ਗਈ ਆ, ਤੈਨੂੰ ਇਹੋ ਜਿਹੇ ਘਰੋਂ ਬਣਾ ਦੂੰਗੀ।
ਘਰੇ ਬਣਾ ਦੂੰਗੀ। ਹੂੰ।
ਓਏ ਆ ਗਿਆ, ਆ ਗਿਆ ਬਹੂ।
ਆ ਗਿਆ, ਆ ਗਿਆ।
ਓ ਯਾਰ ਕੰਮ ਬੜਾ ਹੀ ਲੇਟ ਦਾ ਆਪੇ ਹੋਣਾ ਸੀ। ਉਹ ਕੀ ਹੋਇਆ ਜੇ ਤੂੰ ਰੋਟੀ ਨਹੀਂ ਖਾਧੀ? ਉਹ ਮੈਂ ਕਿਹੜੀ ਰੋਟੀ ਖਾਧੀ ਸਵੇਰ ਦੀ, ਮੈਂ ਤਾਂ ਸਵੇਰ ਦਾ ਪਾਣੀ ਦਾ ਘੁੱਟ ਨਹੀਂ ਪੀਤਾ।
ਹੂੰ। ਪੀਤੀ।
ਉਹ ਲੈ ਆਉਣਾ ਮੂੰਗਫਲੀ, ਮੂੰਗਫਲੀ ਦੀ ਕਿਹੜੀ ਗੱਲ ਆ, ਮੂੰਗਫਲੀ ਤੇਰੇ ਨਾਲੋਂ ਚੰਗੀ ਆ।
ਮੂੰਗਫਲੀ ਤੇਰੇ ਨਾਲ ਚੰਗੀ ਆ। ਕਹਿੰਦਾ ਮੈਂ ਪਾਣੀ ਨਹੀਂ ਪੀਤਾ ਹਲੇ।
ਉਹ ਹੈਲੋ ਛੋਟੇ ਵੀਰ,
ਹਾਂਜੀ।
ਉਹ ਮਾੜੀ ਜਿਹੀ ਭੱਠੀਓ ਬਾਹਰ ਆ ਕੇ ਗੱਲ ਸੁਣੀ।
ਇੱਕ ਮਿੰਟ। ਹਾਂਜੀ।
ਉਹ ਮੂੰਗਫਲੀ ਗਰਮ ਵੀ ਕਰਕੇ ਦਿੰਦੇ ਹੋ?
ਆਹੋ, ਜੇ ਕੋਈ ਗਰਮ ਮੰਗੇ ਤੇ ਉਹਨੂੰ ਗਰਮ ਵੀ ਕਰ ਦੇਈਦੀ, ਓਦਾਂ ਠੰਡੀ ਬਥੇਰੀ ਪਈ ਆਪਣੇ ਕੋ।
ਹੂੰ।
ਉਹ ਖਾ ਕੇ ਚੈੱਕ ਕਰ ਸਕਦਾ ਵਾਂ?
ਆਹੋ, ਚੈੱਕ ਕਰੋ, ਜਿੰਨੀ ਮਰਜ਼ੀ ਖਾਓ, ਪਰ ਇੱਥੋਂ ਲੈ ਜਾਓ ਆਪਣੇ ਘਰ ਜਾ ਕੇ।
ਉਹ ਪਹਿਲਾਂ ਵੇਖ ਤੇ ਲਵਾਂ, ਘਰ ਲੈ ਕੇ ਜਾਣ ਜੋਗੀ ਹੈਗੀ ਵੀ ਹੈ ਕਿ ਨਹੀਂ?
ਹੂੰ।
ਓਏ ਆਹੋ, ਘਰ ਲੈ ਕੇ ਜਾਣ ਨੂੰ ਇਹਨਾਂ ਨੂੰ ਕੀ ਹੋਇਆ? ਅਸੀਂ ਤੇ ਆਪ ਰੋਜ਼ ਘਰ ਲੈ ਕੇ ਜਾਂਦੇ ਇਹਨਾਂ ਨੂੰ।
ਹੂੰ।
ਆਹੋ ਘਰ ਹੀ ਲੈ ਜਾਣੀ ਆ ਜਦੋਂ ਵਿਕਣੀ ਵਾਲੀ ਆ।
ਵੇਖਣੇ ਨਹੀਂ ਤਾਂ।
ਓਏ ਇਹੋ ਵੇਚ ਵੇਚ ਕੇ ਤੇ ਏਡੀ ਦੁਕਾਨ ਪਾਈ ਆ।
ਹੂੰ।
ਨਹੀਂ ਨਹੀਂ, ਫਿਰ ਤੇ ਬਹੁਤ ਵਧੀਆ। ਉਹ ਏਦਾਂ ਕਰ, ਉਹ ਪੈਕਟ ਫੜਿਆ ਫੁੱਲਿਆਂ ਦਾ।
ਫੁੱਲਾਂ ਦਾ ਪੈਕਟ।
ਓਏ ਤਾਜ਼ਾ ਹੀ ਆ।
ਉਹ ਤਾਜ਼ਾ ਹੀ ਆ, ਇਹ ਕਿਹੜਾ ਅਸੀਂ ਸੁਰੰਗ ਚੋਂ ਕੱਢ ਕੇ ਲਿਆਂਦੇ ਆ।
ਉਹ ਜਿੱਦਾਂ ਤੂੰ ਕੂੰਡਾ, ਮੈਨੂੰ ਤਾਂ ਲੱਗਦਾ ਤੈਨੂੰ ਵੀ ਘਰੋਂ ਕੱਢਿਆ ਵਾ।
ਸਕੂਲੇ ਸਕਾਲੇ ਵੀ ਜਾਣਾ ਕਿ ਸਾਰਾ ਦਿਨ ਇੱਥੇ ਬੈਠਾ ਰਹਿਣਾ ਵਾ?
ਉਹ ਨਹੀਂ ਨਹੀਂ, ਜਾਣਾ ਸਕੂਲੇ, ਪਰ ਐਤਵਾਰ ਦੇ ਐਤਵਾਰ।
ਹੈਂ?
ਓਏ ਆਹੋ, ਗਰਾਊਂਡ ਵਿਹਲੀ ਹੁੰਦੀ ਨਾ, ਤਾਂ ਕਰਕੇ ਐਤਵਾਰ ਦੇ ਐਤਵਾਰ ਬੈਟ ਬਾਲ ਖੇਡਣ ਜਾਈਦਾ।
ਬੈਟ ਬਾਲ ਖੇਡਣ ਜਾਈਦਾ।
ਮੈਨੂੰ ਤਾਂ ਲੱਗਦਾ ਸਾਰਾ ਦਿਨ ਇੱਥੇ ਵੀ ਖੇਡਦਾ ਰਹਿੰਦਾ ਵਾ। ਗਾਹਕ ਗੂਕ ਵੀ ਹਿਸਾਬ ਨਾਲ ਹੀ ਆ।
ਉਹ ਨਹੀਂ ਨਹੀਂ ਵੀਰ, ਮੈਂ ਤੇ ਮਜ਼ਾਕ ਕਰਨ ਡਿਆ ਹਾਂ। ਓਦਾਂ ਤੇ ਮੈਂ ਰੋਜ਼ ਜਾਣਾ ਸਕੂਲ। ਉਹ ਤੇ ਅੱਜ ਪਾਪਾ ਆਂਦਾ ਸੀ ਵੀ ਮੈਂ ਮਾਲ ਲੈ ਆਵਾਂ ਤੇ ਤੂੰ ਦੁਕਾਨ ਤੇ ਬਹਿ, ਤਾਂ ਕਰਕੇ ਮੈਂ ਚੱਲ ਬਹਿ ਜਾਂਦੇ।
ਉਹ ਮਾਲ ਫਿਰ ਸ਼ਹਿਰੋਂ ਲੈਣ ਗਿਆ?
ਉਹ ਸ਼ਹਿਰੋਂ ਨਹੀਂ, ਰਾਜਸਥਾਨੋਂ ਲੈਣ ਗਿਆ ਵਾ।
ਅੱਛਾ, ਤੇ ਤੁਸੀਂ ਫਿਰ ਰਾਜਸਥਾਨ ਤੋਂ ਜੋ?
ਓਏ ਅਸੀਂ ਤੇ ਇੱਥੋਂ ਦੇ ਆ, ਮੂੰਗਫਲੀ ਰਾਜਸਥਾਨ ਦੀ ਵੇਚੀਦੀ ਆ।
ਉਹ ਇੰਨੀ ਦੂਰੋਂ ਲਿਆ ਕੇ ਵੇਚਦੇ ਹੋ, ਕੀ ਗੱਲ ਲਾਗੋਂ ਮਿਲਦੀ ਨਹੀਂ ਆ?
ਉਹ ਨਹੀਂ ਨਹੀਂ ਵੀਰ, ਇੱਥੇ ਮਹਿੰਗੀ ਬੜੀ ਮਿਲਦੀ ਆ, ਉਹ ਨਾਲੇ ਇੱਥੇ ਖਾਲੀ ਜ਼ਿਆਦੀ ਨਿਕਲਦੀ ਆ।
ਖਾਲੀ ਨਿਕਲਦੀ ਆ। ਜਿਹੜੀ ਉਧਰੋਂ ਲੈ ਕੇ ਆਉਂਦੇ ਜੋ, ਉਹ ਚੋਂ ਲਾਟਰੀ ਨਿਕਲਦੀ ਆ।
ਉਹ ਤੂੰ ਕੱਖ ਲੈਣਾ ਵੀ ਆ ਕਿ ਤੈਨੂੰ ਵੀ ਦੁਕਾਨ ਤੋਂ ਕੱਢਾਂ?
ਉਹ ਲੈਣਾ ਤੇ ਖਲੋਤਾ, ਹੋਰ ਤੈਨੂੰ ਮੈਂ ਵਿਹਲਾ ਲੱਗਣ ਡਿਆ?
ਉਹ ਵਿਹਲਾ ਨਹੀਂ, ਮੈਨੂੰ ਤੇ ਤੂੰ ਐਵੇਂ ਲੱਗਣ ਡਿਆ ਆ।
ਐਵੇਂ ਲੱਗਣਾ ਅਫਸਰ ਹੈ।
ਓਏ ਐਵੇਂ ਨਹੀਂ, ਅਫਸਰ ਆ ਮੈਂ।
ਕਾਹਦਾ ਵਿਹਲਿਆਂ ਦਾ?
ਉਹ ਰੋਡ ਅਫਸਰ ਆ ਮੈਂ।
ਕਿੱਥੇ ਡਿਊਟੀ ਹੁੰਦੀ ਅੱਜ ਕੱਲ ਭਾਜੀ?
ਉਹ ਡਿਊਟੀ ਅੱਜ ਕੱਲ੍ਹ ਤੇ ਪਿੰਡ ਵਾਲੇ ਮੋੜ ਤੋਂ ਹੋਈਦਾ, ਨਾਲੇ ਤਾਂ ਆਉਂਦੇ ਜਾਂਦੇ ਰਹੀਆਂ ਨੂੰ ਰਾਹ ਦੱਸ ਕੇ ਭਲਾਈ ਦਾ ਕੰਮ ਕਰ ਦਈਦਾ, ਨਾਲੇ ਵਾਹਵਾ ਟਾਈਮ ਪਾਸ ਹੋ ਜਾਂਦਾ।
ਉਹ ਬੱਲੇ ਓਏ ਅਫਸਰਾ, ਇੱਥੇ ਵੀ ਜਾਬ ਦਾ ਟਾਈਮ ਪਾਸ ਹੀ ਕਰਨ ਆਇਆ ਆ।
ਉਹ ਟਾਈਮ ਪਾਸ ਨਹੀਂ ਕਰਨਾ ਆ, ਮੈਂ ਤਾਂ ਸਮਾਨ ਲੈਣਾ ਆ ਵਾ। ਉਹ ਅੱਗੇ ਫੜੀ। ਓਏ ਆਹ ਤਾਂ ਨਿੱਕੀ ਜਿਹੀ ਬੜੀ ਆ।
ਉਹ ਨਿੱਕੀ ਆ, ਉਹ ਤੂੰ ਖਾਣੀ ਆ ਕਿ ਉੱਤੇ ਲੁੱਟਣਾ ਆ? ਫੜਾ ਇੱਧਰ।
ਉਹ ਪਾਣੀ ਪੂਣੀ ਨੀ ਹੈਗਾ ਪੀਣ ਨੂੰ?
ਉਹ ਨਹੀਂ ਨਹੀਂ ਵੀਰ, ਪਾਣੀ ਨਹੀਂ ਹੈਗਾ।
ਉਹ ਨਾਲੇ ਇੱਕ ਇੱਥੇ ਮੋਚੀ ਬਹਿੰਦਾ ਹੁੰਦਾ ਸੀ, ਉਹ ਨਹੀਂ ਦਿਖਣ ਡਿਆ। ਵਾਹਵਾ ਉਹਦੇ ਕੋਲ ਬਹਿ ਖਲੋ ਜਾਈਦਾ ਸੀ ਆ ਕੇ।
ਓਏ ਉਹਦੇ ਕੋਲ ਤੇਰੇ ਵਰਗੇ ਆਣ ਕੇ ਬੈਠੇ ਰਹਿੰਦੇ ਸੀ, ਉਹਨੂੰ ਵਿਚਾਰੇ ਨੂੰ ਪੱਕਾ ਹੀ ਠਾਤਾ ਆ।
ਕੀ ਗੱਲ, ਮਰ ਗਿਆ?
ਉਹ ਮਰ ਨਹੀਂ ਗਿਆ, ਇੱਥੋਂ ਅੱਡਾ ਚੁੱਕ ਕੇ ਤੇ ਡੱਡੂਆਂ ਨੇ ਲੈ ਗਿਆ ਆ।
ਅੱਛਾ,
ਤੇ ਹੋਰ ਕੀ ਭਾ, ਅੱਡਾ ਤੇ ਜਾਪਦਾ ਸਾਨੂੰ ਵੀ ਚੁੱਕਣਾ ਪੈਣਾ। ਜਿਹੜੇ ਜਿਹੜੇ ਤਗੜੇ ਰੋਡ ਬਣਾਈ ਜਾਣ ਡੇ ਆ, ਕਿਹੜੇ ਕਿਹੜੇ ਪੁਲ ਚੁੱਕਦੇ ਇਹਨਾਂ ਨੇ, ਇਹਨਾਂ ਨੇ ਤਾਂ ਖਜਾਲੇ ਨੂੰ ਵੀ ਰਈਆ ਬਣਾਤਾ ਆ।
ਆਹੋ ਲੱਗਦਾ ਚੁਕਾਉਣਗੇ ਤੁਹਾਡੀ ਵੀ ਦੁਕਾਨ।
ਤੇ ਤੂੰ ਹੁਣ ਇੱਥੋਂ ਹੱਥ ਚੁੱਕ ਤੇ ਦੱਸ ਕੀ ਕੀ ਪਾਵਾਂ?
ਉਹ ਪਾ ਵੀ ਲੈਣੀ ਆ, ਪਹਿਲੋਂ ਮੂੰਗਫਲੀ ਦਾ ਰੇਟ ਤੇ ਦੱਸ ਕੀ ਆ।
150 ਰੁਪਈਏ ਕਿਲੋ।
ਫੜ ਫਿਰ ਕਾਪੀ ਪੈਨ, ਲਿਖਾਵਾਂ ਤੈਨੂੰ ਸਮਾਨ।
ਆ ਲਿਖਾਓ।
150 ਰੁਪਏ ਕਿਲੋ ਮੂੰਗਫਲੀ?
ਆਹੋ।
10 ਕਿਲੋ ਮੂੰਗਫਲੀ ਲੈ ਲਾ।
10 ਕਿਲੋ।
10 ਕਿਲੋ ਮੂੰਗਫਲੀ।
ਆ 3 ਕਿਲੋ ਗਿਰੀਆਂ ਪਾ ਲਈ।
3 ਕਿਲੋ ਗਿਰੀਆਂ। ਹੋਰ?
ਤੇ ਆ 2 ਕਿਲੋ ਏਦਾਂ ਕਰ, ਭੁੱਜੇ ਚਨੇ ਪਾ ਦੀ।
ਭੁੱਜੇ ਚਣੇ 2 ਕਿਲੋ। ਹੋਰ?
ਏਦਾਂ ਕਰ ਫਿਰ ਨਿਆਣਿਆਂ ਵਾਸਤੇ 10 ਕੁ ਪੈਕਟ ਉਹ ਵੀ ਪਾ ਦੀ ਮੂੰਗਫਲੀ, ਉਹ ਫੁੱਲਿਆਂ ਦੇ।
ਫੁੱਲਿਆਂ ਦੇ?
ਹਾਂ।
10 ਪੈਕਟ ਫੁੱਲਿਆਂ ਦੇ। ਹੋਰ ਮਕਾਈ ਦੇ ਦਾਣੇ ਵੀ ਹੈਗੇ?
ਕਿਲੋ ਕੁ ਫਿਰ ਇਹ ਪਾ ਦੇ।
1 ਕਿਲੋ ਮਕਈ ਦੇ ਦਾਣੇ।
ਕਰ ਹਿਸਾਬ ਕਿੰਨਾ ਕੁ ਬਣਿਆ?
ਹਿਸਾਬ ਤੇਰਾ 10 ਕਿਲੋ 1500 ਰੁਪਈਆ ਇਹਦਾ ਬਣ ਗਿਆ।
ਹਾਂ।
ਮੂੰਗਫਲੀ ਤੇ ਤੇਰਾ ਇਹਦਾ ਬਣ ਗਿਆ ਗਿਰੀਆਂ ਦਾ 600 ਤੇ 320 ਤੇਰੇ ਚਣਿਆਂ ਦੇ ਬਣ ਗਏ ਤੇ 120 ਤੇਰੇ ਉਹਦੇ ਬਣ ਗਏ ਤੇ 100 ਇਹਦਾ ਬਣ ਗਿਆ ਫੁੱਲਿਆਂ ਦਾ। ਤੇ ਤੇਰਾ ਟੋਟਲ ਬਣ ਗਿਆ 2640 ਬਣੇ। ਤੂੰ 2600 ਦੇ ਦੀਂ, ਮਾਲ ਇਕੱਠਾ ਖੜਨ ਲੱਗਾ ਆ। ਕਿੱਦਾਂ ਪਾਵਾਂ ਫਿਰ ਮਾਲ ਤੋੜੇ 'ਚ?
ਉਹ ਤੋੜੇ 'ਚ ਵੀ ਪਾਵਾਂਗੇ, ਜਦੋਂ ਭੈਣ ਨੂੰ ਲੋਹੜੀ ਪਾਵਾਂਗੇ। ਮੈਂ ਕਿਹਾ ਓਨਾ ਚਿਰ ਰੇਟ ਰੂਟ ਹੀ ਪਤਾ ਕਰ ਛੱਡੀਏ।
ਉਹ ਤੂੰ ਭੈਣ ਨੂੰ ਲੋਹੜੀ ਪਾਉਣੀ ਆ ਕਿ ਲੈਂਟਰ ਪਾ ਕੇ ਦੇਣਾ ਵਾ? ਵੀ ਜਿਹੜਾ ਲੱਖਾਂ ਦਾ ਸਮਾਨ ਆ ਵੀ ਮੁੜ ਕੇ ਮਹਿੰਗਾ ਨਾ ਹੋ ਜਾਏ। ਚੰਗੀ ਚ ਉਹਨਾਂ ਦੇ ਤੁਰ ਜਾ ਇੱਥੋਂ, ਕਿਤੇ ਤੈਨੂੰ ਨਾ ਲੰਮੇ ਪਾਇਆ ਹੋਵੇ।
ਬੜੀ ਹੱਥ ਕਰਾ ਦੇ। ਦੋਸਤੋ, ਤੇ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਜ਼ਰੂਰ ਕਰਕੇ ਜਾਇਓ ਤੇ ਜਿਹੜੇ ਨਵੇਂ ਜੁੜੇ ਆ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਪਾਂ ਬਹੁਤ ਫੰਨੀ ਵੀਡੀਓ ਇਦਾਂ ਦੀ ਵਧੀਆ ਵਧੀਆ ਕਮੇਡੀ ਵੀਡੀਓ ਲਿਆਉਂਦੇ ਹਾਂ, ਜਿਹੜੀਆਂ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਆਪਾਂ, ਠੀਕ ਹੈ ਜੀ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ, ਠੀਕ ਹੈ ਜੀ। ਹੋਰ ਹੋਰ ਨਵੀਆਂ ਵੀਡੀਓ ਵੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਫੁੱਲ ਫੰਨੀ ਵੀਡੀਓ ਆਪਾਂ ਵਿੱਚੋਂ ਲੱਭ ਲੱਭ ਕੇ ਉਹ ਆਪ ਪਾਈ ਆਪਣੇ ਚੈਨਲ ਤੇ, ਠੀਕ ਹੈ ਜੀ। ਓਕੇ ਜੀ, thank you, ਧੰਨਵਾਦ ਸਾਰਿਆਂ ਦਾ।